ਬੋਲੇ ਸੋ ਨਿਹਾਲ। ਪਹਿਲੇ ਸਿੱਖ ਵਿਗਿਆਨੀ ਦਾ ਕੀ ਨਾਮ ਸੀ? ਵਿਗਿਆਨੀ ਕਿਹਨੂੰ ਕਹਿੰਦੇ ਜਿਹੜਾ ਕੋਈ ਨਵੀਂ ਕਾਢ ਕੱਢਦਾ ਹੈ। ਐਚਪੀਐਸ ਆਹਲੂਵਾਲੀਆ ਲਹਿਣਾ ਸਿੰਘ। ਜਿਹੜਾ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਧੀਆਂ ਬਣਨਾ ਚਾਹੁੰਦੇ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਚਾਹੁੰਦੇ ਹੋ, ਅੱਗੇ ਆ ਜਾਓ।
ਸਿਰ ਜਾਵੇ ਤਾਂ ਜਾਵੇ ਜੀ ਮੇਰਾ ਸਿੱਖੀ ਸਦਕ ਨਾ।
ਵਾਹ ਜੀ ਵਾਹ, ਜਿੰਨੇ ਵੀਰ ਭਰਾ ਬੱਚੇ ਜਿਹੜੇ ਆ ਅੰਮ੍ਰਿਤ ਛਕਣ ਲੈ ਕੇ ਆਏ ਆ। KHOJ VICHAR ਟੀਮ ਵੱਲੋਂ ਜੋ ਉਪਰਾਲਾ Kaun banega pyarey da pyara ਦੁਨੀਆ ਭਰ ਵਿੱਚ ਕੀਤਾ ਜਾ ਰਿਹਾ ਹੈ।
ਅੱਜ ਇਹ ਟੀਮ ਜਿਹੜੀ ਹੈ
Pind navey ghar ਵੈਰਕਾ ਪਲਾਂਟ ਰੋਡ Hushiarpur ਜ਼ਿਲ੍ਹੇ ਦੇ ਵਿੱਚ ਅਸੀਂ ਪਹੁੰਚੇ ਹਾਂ ਜੀ। ਨਵੇਂ ਘਰ ਇਹ ਨਗਰ ਦਾ ਨਾਮ ਹੈ।
ਇਸ ਵਿੱਚ
ਪਹਿਲੀ ਵਾਰ ਸਾਡੀ ਟੀਮ ਜਿਹੜੀ ਇਹ ਆਈ ਹੈ, Kaun banega pyarey da pyara ਪ੍ਰੋਗਰਾਮ ਕੀਤਾ ਹੈ, ਜਿਹਦੇ ਵਿੱਚ ਤਕਰੀਬਨ 150 ਦੇ ਕਰੀਬ ਬੱਚਿਆਂ ਨੇ ਸਿੱਖ ਵਿਰਸਾ ਜਾਣਿਆ ਹੈ ਤੇ ਉਹਨਾਂ ਦੇ ਵਿੱਚੋਂ ਗੁਰੂ ਕਿਰਪਾ ਦੇ ਨਾਲ ਅੰਮ੍ਰਿਤ ਛਕਣ ਵਾਲਿਆਂ ਦੀ ਗਿਣਤੀ ਤੁਹਾਡੇ ਸਾਹਮਣੇ ਹੈ।
ਸੋ ਅੱਜ ਦੇ ਇਹ ਪ੍ਰੋਗਰਾਮ ਜਿਸ ਦੀ ਆਊਟਪੁੱਟ ਇਹ ਹੈ ਕਿ ਅੱਜ ਦਾ
ਜਿਹੜਾ ਇੱਕ ਬੱਚੇ ਨੂੰ ਜੋੜਨ ਆਏ ਸੀ, ਪਰ ਗੁਰੂ ਕਿਰਪਾ ਹੋਈ ਹੈ, ਉਹਨਾਂ ਵਿੱਚੋਂ 40 ਦੇ ਕਰੀਬ ਬੱਚੇ ਜਿਹੜੇ ਆ ਉਹ ਗੁਰੂ ਵਾਲੇ ਬਣਨ ਵਾਸਤੇ ਸਾਡੇ ਕੋਲ ਅੱਗੇ ਆਏ ਆ, ਜਿਹਦੇ ਵਿੱਚੋਂ ਆ ਦੋ ਬੱਚਿਆਂ ਨੇ ਕੇਸ ਰੱਖਣ ਦਾ ਪ੍ਰਣ ਕੀਤਾ ਹੈ, ਇੱਕ ਵੀਰ ਤੇ ਇੱਕ ਇਹ ਬੱਚਾ ਜਿਹੜਾ ਪਿੱਛੇ ਖੜਾ ਨਾਲ ਮੇਰੇ।
ਸਾਡਾ।
ਇਹ ਬੱਚੇ ਜਿਹੜੇ ਕੇਸ ਕੱਟਦੇ ਸੀ, ਅੱਜ ਤੋਂ ਬਾਅਦ ਕਹਿੰਦੇ ਕੇਸ ਨਹੀਂ ਅਸੀਂ ਕੱਟਾਂਗੇ। ਬਹੁਤ ਬਹੁਤ ਵਧਾਈ ਹੈ ਸਮੁੱਚੇ ਨਗਰ ਦਾ ਹੀ ਹੈ ਜੀ। ਜੇਕਰ ਤੁਹਾਡੇ ਪਿੰਡ ਦੇ ਵਿੱਚ ਸਰਬਜੀਤ ਸਿੰਘ, ਪਰਮਜੀਤ ਸਿੰਘ ਵਰਗੇ।
ਪਾਠ ਕਰਨ ਦਾ ਦਿਲ ਕਰਦਾ ਤੇ ਜਿਹਦੇ ਘਰ ਬਾਣੀ ਆ ਜਾਏਗੀ ਉਹਦੇ ਘਰੋਂ ਦੁੱਖ ਕਲੇਸ਼ ਜਿਹੜੇ ਉਹ ਸਾਰੇ ਨਿਕਲ ਜਾਣੇ।
ਬੋਲੇ ਸੋ ਨਿਹਾਲ।